ਤੁਸੀਂ ਦੇਖ ਸਕਦੇ ਹੋ ਫਗਵਾੜਾ ਦੇ ਵਿੱਚ ਜਿਹੜਾ ਸਿਨੇਮਾ ਰੋਡ ਦੇ ਉੱਤੇ ਜਿੰਨੇ ਵੀ ਚੋਰੀ ਦੇ ਗਰੋਹ ਲੇਡੀਜ਼ ਵੱਲੋਂ ਚੋਰੀਆਂ ਕੀਤੀਆਂ ਜਾਂਦੀਆਂ ਵੀ ਅੱਜ ਉਹਦੇ ਚਾਰ ਸਦੱਸਿਆ ਚਾਰ ਸਦੱਸਿਆ ਉਹਨਾਂ ਦੇ ਫੜੇ ਆ ਜੀ।
ਆ ਆਂਟੀ ਦਾ ਕੱਢਿਆ ਬਟੂਆ, ਆਂਟੀ ਦਾ। ਤੁਹਾਡਾ ਵੀ ਕੱਢਿਆ ਨਾ?
ਆਹ ਹੈ ਜੀ ਜਿਨ੍ਹਾਂ ਨੇ ਗਰੋਹ ਆ, ਇਹਨਾਂ ਦੇ ਚਾਰ ਸਦੱਸਿਆ ਉਹਨਾਂ ਦੇ ਫੜ ਲਏ ਗਏ ਆ ਮਾਰਕੀਟ ਵੱਲੋਂ, ਮਾਰਕੀਟ ਕਮੇਟੀ ਦੇ ਵੱਲੋਂ ਹੀ ਔਰ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਵੀ। ਆ ਵੀ ਇਹਨਾਂ ਦੇ ਨਾਲ ਹੀ ਆ ਜੀ, ਚਾਰ ਲੇਡੀਜ਼ ਫੜੀਆਂ ਨੇ ਔਰ ਜਿਨ੍ਹਾਂ ਨੇ ਮਾਰਕੀਟ ਵਿੱਚੋਂ ਫੜੀਆਂ ਉਹਨਾਂ ਦੇ ਕੋਲੋਂ ਪਰਸ ਬਰਾਮਦ ਕੀਤਾ ਗਿਆ।
ਇਹਨਾਂ ਦਾ ਦੋਨਾਂ ਦਾ ਕੱਢਿਆ, ਇਹਨਾਂ ਇਹਨਾਂ ਦਾ
ਔਰ ਕੱਲ ਦੇ ਦਿਨ ਕੱਲ ਵਿੱਚ ਇਹਨਾਂ ਦੇ ਇੱਕ ਲੇਡੀ ਸੀ ਜਿਹੜੇ ਐਨ ਆਰ ਆਈ ਨੇ, ਇਹਨਾਂ ਦਾ ਪਰਸ ਫੜਿਆ ਸੀ ਔਰ ਉਹਦੇ ਵਿੱਚੋਂ ਡਾਲਰ ਹੈਗੇ ਆ ਜੀ ਔਰ ਕੁਛ ਇਹਨਾਂ ਦੇ ਕੀਮਤੀ ਕਾਗਜ਼ਾਤ ਨੇ।
ਇਹਨਾਂ ਦਾ ਕੱਢਿਆ ਹੁਣ ਹੁਣ ਹੀ ਕੱਢਿਆ ਇਹਨਾਂ ਦਾ।
ਮੈਡਮ, ਕਦੋਂ ਤੁਹਾਡਾ ਪਰਸ ਕੱਢਿਆ ਸੀਗਾ ਜੀ ਇਹਨਾਂ ਨੇ?
ਇਹਨਾਂ ਦਾ ਪਿਛਲੇ ਐਤਵਾਰ।
ਕਦੋਂ ਤੁਹਾਡਾ ਪਰਸ ਕੱਢਿਆ ਸੀ?
ਕੱਲ ਤਿੰਨ ਸਾਢੇ ਤਿੰਨ ਦੇ ਦਰਮਿਆਨ।
ਕੱਲ ਤੁਹਾਡਾ ਕਿੱਥੋਂ ਕੱਢਿਆ ਗਿਆ ਸੀ?
ਅਹ ਮੈਂ ਤਾਂ ਟਾਵਲ ਲਾਏ ਆ, ਮੈਨੂੰ ਪਤਾ ਨਹੀਂ ਬਾਅਦ ਦੇ ਵਿੱਚ ਕਿੱਥੋਂ।
ਕੀ ਕੀ ਕਿੰਨੀ ਅਮਾਉਂਟ ਸੀ ਵਿੱਚ ਸਰ?
ਮੇਰੇ ਕੋਲ ਤਿੰਨ ਹਜ਼ਾਰ ਡਾਲਰ ਕੈਨੇਡੀਅਨ ਸੀਗੇ, ਅਮਰੀਕਨ ਸੀ, ਦੁਬਈ ਦੇ ਪੈਸੇ ਸੀਗੇ, ਨਾਲ ਇੰਡੀਅਨ ਸੀ ਤੇ ਮੇਰਾ ਏਟੀਐਮ ਦਾ ਕਾਰਡ ਸੀਗਾ।
ਆਹੋ, ਇਹ ਜਨਾਨੀ ਆ, ਮੈਂ ਮੈਂ ਪਛਾਣ ਲਿਆ।
ਇਹ ਉਹੀ ਲੱਗਦੇ ਤੁਹਾਨੂੰ ਜੀ?
ਮੈਂ ਦੇਖਿਆ ਨਹੀਂ।
ਆ ਸਰਦਾਰ ਜੀ, ਇਹਨਾਂ ਦਾ ਹੁਣ ਚੋਰੀ ਹੋਇਆ
ਚਲੋ, ਇਹਨਾਂ ਦੀ ਸੀਸੀਟੀਵੀ ਵੀਡੀਓ ਸਾਰੀਆਂ ਆ ਗਈਆਂ, ਉਹਨਾਂ ਦੇ ਵਿੱਚ ਸ਼ਾਇਦ ਮੈਚ ਕਰਕੇ ਹੁਣ ਪੁਲਿਸ ਆ ਰਹੀ ਹੈ, ਉਹਨਾਂ ਦੀ ਵੈਰੀਫਾਈ ਕਰਕੇ ਤੁਹਾਨੂੰ ਕਰ ਰਹੇ। ਆਂਟੀ, ਤੁਹਾਡਾ ਵੀ ਪਰਸ ਸੀਗਾ ਜੀ?
ਸ਼ਹਿਰ ਦੀ ਰਹਿਣ ਵਾਲੇ।
ਕਦੋਂ ਕੱਢਿਆ ਪਰਸ ਤੁਹਾਡਾ ਜੀ? ਤੁਹਾਡਾ ਪਿਛਲੇ ਸੰਡੇ ਇਹਨਾਂ ਨੇ ਹੀ ਕੱਢਿਆ?
ਆਪਣੇ ਘਰ ਵਾਲੇ ਬੁਲਾਓ,
ਆਹ ਵਾਲੀ ਖੜੀ ਤੁਹਾਡੇ ਪਿੱਛੇ ਖੜੀ ਸੀ। ਮੈਡਮ, ਤੁਸੀਂ ਇਹਨਾਂ ਦੇ ਪਿੱਛੇ ਖੜੇ ਸੀਗੇ, ਪਰਸ ਕੱਢਣ ਲੱਗੇ ਸੀ। ਇੱਧਰ ਮੈਡਮ ਜੀ, ਇੱਧਰ ਦੇਖੋ।
ਇਹ ਇੱਕ ਕੱਢਿਆ, ਇੱਕ ਫੜ ਹੋਇਆ, ਫੜ ਹੋਇਆ ਬਹੁਤ
ਮੈਡਮ ਜੀ, ਇੱਧਰ ਦੇਖੋ ਜੀ, ਇੱਧਰ ਸ਼ਕਲ ਕਰੋ ਜੀ। ਤੁਸੀਂ ਆ ਲੇਡੀ ਦੇ ਪਿੱਛੇ ਖੜੇ ਸੀ ਪਿਛਲੇ ਐਤਵਾਰ ਔਰ ਤੁਸੀਂ ਇਹਨਾਂ ਦਾ ਪਰਸ ਕੱਢਿਆ, ਉਹਨਾਂ ਦਾ ਕਹਿਣਾ ਆ।
ਮੰਨਣਾ ਹੀ ਨਹੀਂ ਇਹਨਾਂ ਨੇ।
ਤੁਸੀਂ ਨਹੀਂ ਮੰਨਦੇ ਆਪਣੀ ਗਲਤੀ ਜੇ।
ਇਹ ਪਤਾ ਕੀ ਆ, ਕੱਢਦੀ ਇੱਕ ਆ, ਦੂਜੀ ਨੂੰ ਬਣਾਉਣ ਤੋਂ ਨਿਕਲ ਜਾਂਦੀ ਆ।
ਚਲੋ,
ਇਹ ਜੇ ਫੜ ਹੋ ਜਾਣਾ।
ਤੁਸੀਂ ਜੇ ਟਾਈਮ ਨਾ ਖਰਾਬ ਕਰੋ, ਬੁਲਾ ਲਓ ਘਰ ਵਾਲੇ।
हमने आपका कुछ नहीं करा अंकल, हमने कुछ करा होता आप।
नहीं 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 नहीं, हमको आप पे शक है, ठीक है, शक है हमको, अपने घर वाले बुलाओ,
ਮੈਂ ਮੈਂ ਨਹੀਂ ਨਾ ਮਾੜੇ।
ਇਹ ਲੇਡੀ ਗਵਾਹ ਹੈ ਜੀ ਪ੍ਰਧਾਨ ਜੀ, ਇਹ ਲੇਡੀ ਦੇ ਪਿੱਛੇ ਆ ਲੇਡੀ ਖੜੀ ਸੀ ਪਿਛਲੇ ਐਤਵਾਰ, ਉਹ ਸ਼ਕਲ ਪਛਾਣਦੇ ਆ।
ਆਹ ਆਂਟੀ ਆ ਗਈ।
अपने घर वाले बुला लो, अपने ਆਈਡੀ ਕਾਰਡ ਬੁਲਾ ਲਓ।
ਇਹ ਬਹੁਤ ਮਿੱਠੇ ਹੀ ਆ, ਇਹ ਤੇ ਆ ਲਈ ਜਨਾਨੀ।
ਇਹ ਚੋਰੀ ਦੇ ਗਰੋਹ ਦੀਆਂ ਚਾਰ ਸਦੱਸਿਆ ਅੱਜ ਫੜੀਆਂ ਗਈਆਂ ਜੀ ਸਿਨੇਮਾ ਰੋਡ ਤੋਂ। ਹੋਰ ਵੀ ਦੋ ਫਰਾਰ ਨੇ, ਬਾਕੀ ਹੋਰ ਵੀ ਪਤਾ ਨਹੀਂ ਇਹਨਾਂ ਦਾ ਗਰੋਹ ਕਿੱਥੋਂ ਦੀਆਂ ਹੈਗੀਆਂ, ਕਿੱਥੋਂ ਦੀਆਂ ਨਹੀਂ, ਕੁਝ ਨਹੀਂ ਪਤਾ ਲੱਗ ਰਿਹਾ ਜੀ।
हाँ, देखे ये पकड़ी है, ये पकड़ी तेरे साथ ही ने, किसी को पकड़ा, इसको पकड़ा।
ਫਗਵਾੜੇ ਵਿੱਚ ਐਨ ਆਰ ਆਈਜ਼ ਆਪਣੇ ਸ਼ਾਪਿੰਗ ਕਰਨ ਲਈ ਸਿਨੇਮਾ ਰੋਡ ਤੇ ਔਰ ਗਊਸ਼ਾਲਾ ਰੋਡ ਤੇ ਆਉਂਦੇ ਆ ਜੀ। ਜਿਹੜੇ ਡਰਦੇ ਬੰਦੇ ਆ ਵੀ ਹੁਣ ਐਨ ਆਰ ਆਈ ਜੀ ਆਉਣ ਪਰ ਮਾਰਕੀਟ ਤਾਂ ਸਾਰੀ ਵੜ ਜੂ ਅੰਦਰ ਜੀ। ਸੋ ਇਸ ਕਰਕੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ
हाँ, ਲੇਡੀਜ਼ ਹੀ ਚੈੱਕ ਕਰੂਗੀ, ਆਪਾਂ ਨਹੀਂ ਚੈੱਕ, ਲੇਡੀਜ਼ ਹੀ ਕਰੂਗੀ ਆ।
ਵੀ ਲੈ ਕੇ ਜਾਓ ਇਹਨੂੰ ਮਾੜਾ ਜਿਹਾ ਅੰਦਰ, ਜਾਓ ਜੀ ਅੰਦਰ,
ਅੰਦਰ ਹੀ ਜਾਂਦੇ, ਇੱਥੇ ਜਾਂਦੇ ਅੰਦਰ ਹੀ, ਇਹ ਅੰਦਰ ਵੀ ਆ।
ਚਲੋ ਚੱਲ ਵੀ ਅੰਦਰ ਚੱਲ।
ਇਹ ਚੈੱਕ ਕਰੋ, ਇਹਨਾਂ ਬਲੇਡ ਬਲੂਰੇਟ ਬਲੇਡ ਮਾਰੀ ਏਦਾਂ ਬੈਗ ਚ ਪਾ, ਹੱਥ ਪਾ।
ਇਹ ਤਾਂ ਉਹ ਆ।
ਲੈ ਲੈ।